ਓਏ ਇਹ ਨਹੀਂ ਸਿੱਟੀ ਦੀ ਹੁੰਦੀ ਸੋਡਲਾ। ਓਏ ਓ ਜਾ ਓਏ ਪਰੇ, ਓ ਜਾ ਓਏ, ਤੇਰਾ ਬਹਿ ਜੇ ਬੇੜਾ ਲੜੇ ਤੇਰੇ ਦੋ ਮੂੰਹੀ।
ਕੀ ਹੋ ਗਿਆ ਉਸਤਾਦ?
ਯਾਰ ਹੋਣਾ ਟੱਟੂ ਐ, ਹੋਣਾ ਟੱਟੂ ਐ, ਸਾਰੇ ਕੀਤੇ ਕਰਾਏ ਦਾ ਸੱਤਿਆਨਾਸ਼ ਮਾਰਤਾ। ਠੀਕ ਐ ਨਾ, ਫੜ, ਠੀਕ ਐ, ਤੈਨੂੰ ਐਂ ਤਾਂ ਫਿਰ ਹਰੇਕ ਹੀ ਸਿੱਖ ਲੇ ਕੰਮ, ਇਹ ਸਿੱਖਣੇ ਬਹੁਤ ਔਖੇ ਆ, ਠੀਕ ਐ ਨਾ? ਪਾਸੇ ਹੋ ਜਾ ਮਾੜਾ ਜਿਹਾ।
ਉਸਤਾਦ, ਇਹ ਕੀ ਕਰੀ ਜਾਂਦਾ?
ਓਏ ਗੱਲ ਸੁਣ, ਉਰੇ ਆ, ਉਰੇ ਆ, ਉਰੇ ਆ। ਵੈਸੇ ਤਾਂ ਕੋਈ ਉਸਤਾਦ ਛੇਤੀ ਨਹੀਂ ਦੱਸਦਾ ਹੁੰਦਾ, ਮੈਂ ਤੈਨੂੰ ਦੱਸਦਾ ਖੀਰ ਖਾਣੀ ਏ ਜਾਤੇ ਗੱਲ ਕੀ ਹੈ।
ਅੱਛਾ।
ਗੁਰਤਾਕਰਸ਼ਣ ਹੁੰਦਾ, ਗੁਰਤਾਕਰਸ਼ਣ। ਜੇ ਗੁਰਤਾਕਰਸ਼ਣ ਹੋਵੇ, ਧਰਤੀ ਥੱਲੇ ਨੂੰ ਡਿੱਗਦੀ ਹੈ।
ਅੱਛਾ ਜੀ।
ਆਪਾਂ ਹੁਣ ਤਾਂ ਮਾਰੀ ਛਾਲ, ਥੱਲੇ ਡਿੱਗੇ। ਜੇ ਧਰਤੀ 'ਚ ਗੁਰਤਾਕਰਸ਼ਣ ਨਾ ਹੋਇਆ, ਆਪਾਂ ਲੈਟਰਨ ਹੱਗੀ, ਲੀਂਡਾ ਮੋੜ ਕੇ ਫੇਰ ਚਿੱਤੜਾਂ 'ਚ ਵੱਜੂ। ਇਹ ਗੁਰਤਾਕਰਸ਼ਣ ਆ ਵੀ ਜਦੋਂ ਆਪਾਂ ਲੀਂਡਾ ਫਿਰ ਫੜੂੰ ਥੱਲੇ ਜਾ ਕੇ ਡਿੱਗੇ।
ਅੱਛਾ, ਜੇ ਘੁਮਾ ਕੇ ਛੱਡ ਦਈਏ ਫਿਰ ਥੱਲੇ ਡਿੱਗੂਗਾ ਜਾ ਕੇ।
ਥੱਲੇ ਡਿੱਗੂਗਾ, ਠੀਕ ਹੈ ਨਾ? ਐਂ ਕਰ, ਇੱਥੇ ਗੋਲਕ ਧਰ, ਐਂ ਕਰ, ਘਰੋਂ ਨਾ ਐਂ ਕਰ, ਉਹਦੇ ਅਮਨੇ ਦਾ ਮੁੰਡਾ ਹੋਊਗਾ।
ਅੱਛਾ।
ਉਹਨੂੰ ਸੱਦ, ਉਹਨੂੰ ਕਹਿ ਵੀ ਤੇਲ ਤੇ ਗੁੜ ਲੈ ਕੇ ਆ, ਠੀਕ ਹੈ?
ਨਾਂ ਕੀ ਆ ਉਹਦਾ?
ਨਾਂ ਨੂੰ ਯਾਰ ਆਪਾਂ ਗਾ ਉਹ ਤੇ ਮਰਦ ਮਸਵਾਰੀ ਕਰਦੇ ਰਹੇ ਆ। ਇਹਦੇ ਕਚਕੀਟੂ ਕਹਿ ਕੇ ਬਾਜ ਮਾਰ ਲੈ, ਆਪੇ ਆਜੂ ਜਿਹੜਾ ਹੋਇਆ। ਇੱਥੇ ਵੜਦੇ ਨੇ, ਇੱਥੋਂ ਇੱਕ ਮਿੰਟ ਖੜ ਜਾ, ਸਾਰਾ ਦੇਖਣਾ ਪੈਂਦਾ। ਇਧਰੋਂ ਐਂ ਕੰਧ ਨਿਕਲੀ, ਇਧਰੋਂ ਐਂ ਨਿਕਲੀ, ਇਧਰੋਂ ਬੰਦਾ ਐਂ ਵੜਿਆ। ਇੱਕ ਮਿੰਟ ਫੜੋ ਸੱਬਲ, ਠੀਕ ਹੈ, ਨਕਸ਼ੇ ਦੇਖਣੇ ਪੈਂਦੇ ਆ। ਇਧਰੋਂ ਐਂ, ਇਧਰੋਂ ਬੰਦਾ ਐਂ ਵੜਿਆ, ਇੱਧਰ ਦੇਖਿਆ, ਠੀਕ ਹੈ। ਜਾ ਲੈ ਮਾਰ ਦੇ ਮੁੰਡੇ ਨੂੰ, ਕਚਕੀਟੂ ਨੂੰ ਬਾਜ, ਠੀਕ ਹੈ ਨਾ?
ਓ ਕਚੀਟੂ ਓਏ, ਉਰੇ ਆ।
ਉਰੇ ਆ।
ਆ ਗਿਆ।
ਇਹਨੂੰ ਬਾਲਟੀ ਨੂੰ ਸਾਈਡ ਤੇ ਕਰੋ ਮਾੜਾ ਜਿਹਾ, ਕਈ ਵਾਰੀ।
ਕੌਣ ਹੋ ਤੁਸੀਂ?
ਹੈਂ?
ਕੌਣ ਹੋ ਤੁਸੀਂ?
ਤੂੰ ਅਮਨੇ ਦਾ ਮੁੰਡਾ ਹੈ?
ਹਾਂ।
ਹੈਂ?
ਹਾਂ।
ਪੱਕੀ ਗੱਲ ਆ?
ਹਾਂ।
ਅਮਨਾ, ਤੇਰਾ ਪਾਪਾ ਸਾਡੇ ਘਰੇ ਗਿਆ ਸੀ।
ਹਾਂ।
ਲੈਟਰਨ ਪੱਟਣ ਦਾ ਆਰਡਰ ਦੇ ਕੇ ਗਿਆ।
ਹਾਂ।
ਠੀਕ ਹੈ।
ਫਿਰ ਆਹ ਕੀ ਕਰਦੇ ਹੋ ਤੁਸੀਂ? ਆਹ ਕੀ ਕਰੀ ਜਾਂਦੇ ਹੋ ਆਹ?
ਤੈਨੂੰ ਇਹਨਾਂ ਗੱਲਾਂ ਪਤਾ ਨਹੀਂ, ਸਿਰਫ ਤੂੰ ਸਾਨੂੰ ਜਿਹੜੀ ਗੱਲ ਕਹਿੰਦੇ ਉਹ ਲਿਆ ਕੇ ਦੇ, ਤੇਲ ਤੇ ਗੁੜ ਲੈ ਕੇ ਆ।
ਨਾ ਬਣਾਉਣੀ ਲੈਟਰੀਨ ਤੇਲ ਤੇ ਗੁੜ ਤੋਂ ਹੀ ਕਰਨਾ ਹੈ?
ਓਏ, ਰੱਬ ਦਾ ਨਾਂ ਲੈਣਾ ਹਰ ਇੱਕ ਜ਼ਰੂਰੀ ਹੈ। ਰੱਬ ਜਰਰੇ ਜਰਰੇ ਚ ਵਸਦਾ ਹੈ, ਹਰ ਇੱਕ ਚੀਜ਼ ਵਸਦਾ ਹੈ।
ਮੇਰੀ ਗੱਲ ਸੁਣ।
ਗੱਲ ਮੰਨ।
ਮੇਰਾ ਉਸਤਾਦ ਕਹਿ ਰਿਹਾ ਨਾ ਕਰ।
ਜਾ ਤੇਲ ਲੈ ਕੇ ਆ, ਨਾਲੇ ਗੁੜ ਲੈ ਕੇ ਆ।
ਚੱਲ ਤੇਲ।
ਨਾਲੇ ਤੇਰੀ ਮੰਮੀ ਨੂੰ ਕਹਿ ਚਾਹ ਬਣਾ ਦੂ, ਠੀਕ ਹੈ? ਵਧੀਆ ਜੀ।
ਚਾਹ ਤਾਂ ਬਣਾ ਦਿੰਦੇ।
ਹਾਂ, ਜਾ ਤੇਲ ਤੇ ਗੁੜ ਲਿਆ।
ਉਸਤਾਦ।
ਹਾਂ।
ਇਹਨੂੰ ਨਹੀਂ ਪਤਾ ਜਵਾਕ ਜੇ ਨੂੰ।
ਚਾਹੀਦਾ?
ਨਾ ਨਾ, ਰੋਟੀ ਖਾਵਾਂਗੇ ਬਾਅਦ ਚ।
ਕਿਵੇਂ?
ਇਹਨੂੰ ਨਹੀਂ ਪਤਾ ਜਵਾਕ ਨੂੰ, ਦੇ ਪਿਓ ਨੂੰ ਸੱਦਾ।
ਓਏ ਪਿਓ ਨੂੰ ਸੱਦਣਾ, ਪਿਓ ਗਿਆ ਵਾ ਉੱਥੇ ਧਰਮਲੇ ਮੰਡੀ ਤੇ ਮੱਝ ਲੈਣ, ਦੱਸ ਕੇ ਆਇਆ ਮੈਨੂੰ ਘਰੇ ਘਰ। ਠੀਕ ਹੈ, ਲੈ ਇੱਕ ਮਿੰਟ ਗੁੜ ਆ ਜਾਣ ਦੇ, ਫਿਰ ਕਰ ਸ਼ੁਰੂ। ਠੀਕ ਹੈ ਨਾ, ਸਾਰਾ ਐਨ ਸੰਭਾਲ ਸਮੂਲ ਕੇ। ਬਹਿਣ ਕਿਆ ਬਹਿਣ ਕਿਆ ਬਹਿਣ ਕਿਆ ਬਹਿਣ ਕਿਆ ਬਹਿਣ ਕਿਆ ਲੱਖਿਆ, ਸਾਰੇ ਕੀਤੇ ਕਿਰਾਏ ਦਾ ਸੱਤਿਆਨਾਸ਼ ਮਾਰਤਾ ਓਏ।
ਕੀ ਹੋ ਗਿਆ ਉਸਤਾਦ?
ਓ ਜਾ ਓਏ, ਓ ਜਾ ਓਏ ਜਾ ਤੂੰ।
ਕੀ ਹੋ ਗਿਆ ਉਸਤਾਦ?
ਹੋ ਕੀ ਗਿਆ ਤੂੰ? ਉਸਤਾਦ ਦੀ ਐਨਕ ਲਾ ਰਿਹਾ ਯਾਰ, ਸ਼ਰਮ ਕਰ, ਸ਼ਰਮ ਕਰ ਯਾਰ, ਤੂੰ ਰਗੜ ਕੇ ਰੱਖਤਾ ਮੈਨੂੰ, ਠੀਕ ਹੈ ਨਾ? ਇਹ ਐਨਕ ਮੈਂ ਕਿਸੇ ਦੀ ਟੱਟੀ ਪੱਟੀ ਸੀ, ਮੈਨੂੰ ਇਨਾਮ ਚ ਦਿੱਤੀ ਸੀ, ਠੀਕ ਹੈ ਨਾ? ਰੇ ਵਨ ਦੀ ਐਨਕ ਹੈ ਇਹ, ਹਰ ਇੱਕ ਬੰਦੇ ਦੀ।
ਉਸਤਾਦ ਯਾਰ ਤੂੰ ਤਾਂ ਐਂ ਬਸ।
ਓ ਜਾ ਯਾਰ, ਠੀਕ ਹੈ ਨਾ? ਮੂਡ ਦੀ ਤੂੰ ਐਸੀ ਤੈਸੀ ਕਰਤੀ ਯਾਰ, ਕਮਾਲ ਆ। ਤੈਨੂੰ ਮੈਂ ਟੱਟੀਆਂ ਪੱਟਣੀਆਂ ਸਿਖਾ ਰਿਹਾ, ਤੂੰ ਮੈਨੂੰ ਇਹ ਸਿਲਾ ਦੇ ਰਿਹਾ ਯਾਰ।
ਉਸਤਾਦ ਫੇਰ ਕਿਉਂ ਐਨਕ ਹੀ ਲਾਈ ਐ?
ਓਏ ਬੱਲੇ ਓਏ ਤੇਰੇ, ਕੱਲ ਨੂੰ ਤੂੰ ਮੇਰੀ ਜਨਾਨੀ ਦਾ ਹੱਥ ਫੜ ਕੇ ਕਹਿ ਦੇਂਗਾ ਫੇਰ ਕੀ ਹੱਥ ਹੀ ਫੜਿਆ। ਇਹ ਇੱਜ਼ਤਾਂ ਹੁੰਦੀਆਂ, ਇੱਜ਼ਤਾਂ ਇਹਦੇ ਰਾਹੀਂ ਸਾਰੀ ਦ੍ਰਿਸ਼ਟੀ ਜਾਣੀ ਹੈ। ਮੈਂ ਕਿਸੇ ਨੂੰ ਕੀ ਮੂੰਹ ਦਿਖਾਊਂਗਾ ਵੀ ਮੇਰੀ ਐਨਕ ਕਿਸੇ ਨੇ ਲਾ ਲਈ ਯਾਰ। ਓ ਜਾ ਯਾਰ, ਓ ਜਾ ਯਾਰ, ਗਲਤੀ ਹੋ ਗਈ।
ਉਸਤਾਦ ਗਲਤੀ ਹੋ ਗਈ ਉਸਤਾਦ।
ਅੱਗੇ ਤੋਂ ਮੇਰੀ ਕੋਈ ਵੀ ਚੀਜ਼ ਹੈ, ਬਾਲਟੀ, ਕਰੰਡੀ ਤੇ ਕਹੀ, ਇਹ ਤੂੰ ਵਰਤ ਸਕਦਾ, ਹੋਰ ਮੇਰੇ ਕਿਸੇ ਚੀਜ਼ ਨੂੰ ਹੱਥ ਨਾ ਲਾਈ। ਹੋ ਸਕਦਾ ਮੈਂ ਤੇਰਾ ਮਰਡਰ ਕਰ ਦਿਆਂ, ਠੀਕ ਹੈ ਨਾ? ਉਹ ਲਿਆ ਯਾਰ, ਇੱਥੇ ਲੜਾਈਆਂ ਪੈ ਰਹੀਆਂ ਮੇਰੇ ਸਾਲੇ ਦੀਆਂ।
ਆ ਗਿਆ, ਆ ਗਿਆ, ਆ ਗਿਆ ਹੁਣ ਫਿਰ ਚੀਜ਼ ਲਿਆਉਣ ਨੂੰ ਟਾਈਮ ਵੀ ਤਾਂ ਲੱਗਦਾ ਹੁੰਦਾ।
ਇਹ ਆ ਗਿਆ ਯਾਰ, ਠੀਕ ਹੈ ਨਾ? ਉਹ ਲੱਗਦਾ ਠੀਕ ਹੈ। ਤੇਰੀ ਬੀਬੀ ਨੂੰ ਚਾਹ ਨੂੰ ਕਹਿਦਾ ਸੀ।
ਕਹਿਤਾ ਕਹਿਤਾ, ਲੈ ਫੜ।
ਧਰਤੀ ਹੈ, ਧਰਤੀ ਹੈ, ਧਰਤੀ ਦੀ ਸੇਵਾ ਕਰੋ। ਇੱਕ ਮਿੰਟ, ਮੇਰੇ ਸਾਲੇ ਦੀ ਸਿਆਲਾਂ 'ਚ ਖੁਸ਼ਕੀ ਇੰਨੀ ਹੋ ਜਾਂਦੀ ਹੈ, ਭਲਾ ਚਿਤਨਾ ਤੇ ਊੜਾ ਆੜਾ ਲਿਖਦੇ ਹੈ ਇਹ ਸਿਰ ਤੇ ਰਹਿਣ
ਉਸਤਾਦ ਸਿਰ ਤੇ ਵੀ ਲਾ।
ਉਹ ਲੈ ਸਮਾਰ ਕੇ ਲਾਲਾ ਤੀਰ ਤੇ ਲਾਉਣਾ ਹੈ।
ਦੇ। ਉਹ ਨਹੀਂ, ਠੀਕ ਹੈ ਨਾ? ਚੱਲ ਵੀ ਸ਼ੁਰੂ ਕਰ ਕਰ, ਇਹ ਸ਼ੁਰੂ ਕਰ ਕਰ। ਲੈ ਇਹ ਖੜ ਜਾ, ਪਹਿਲਾਂ ਮੈਂ ਉਦਘਾਟਨ ਕਰੂੰ। ਇੱਕ ਗੱਲ ਹੈ, ਇੱਕ ਗੱਲ ਹੈ ਵੀਰੇ, ਗੱਲ ਸੁਣ ਲੈ।
ਹਾਂਜੀ।
ਇਹ ਜਦੋਂ ਲੈਟਰਨ ਤਿਆਰ ਹੋ ਗਈ, ਕਿਸੇ ਘੈਂਟ ਬੰਦੇ ਤੋਂ ਉਦਘਾਟਨ ਕਰਾਵਾਂਗੇ ਇਹਦਾ, ਜਿਵੇਂ ਲੀਡਰ ਨਹੀਂ ਉਦਘਾਟਨ ਕਰਦੇ ਹੁੰਦੇ ਮੌਲਾਂ ਦਾ ਫਲਾਨਾ।
ਹਾਂ। ਠੀਕ ਹੈ। ਹਾਂ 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 ਹਾਂ।
ਇਹ ਜਦੋਂ ਲੈਟਰਨ ਤਿਆਰ ਹੋ ਗਈ, ਕਿਸੇ ਪਿੰਡ ਦੇ ਮੇਨ ਬੰਦੇ ਦਾ ਲੀਂਡਾ ਸਟਾਵਾਂਗੇ ਪਹਿਲਾਂ।
ਸਭ ਤੋਂ ਪਹਿਲਾਂ।
ਲੈ ਯਾਰ, ਉਦਘਾਟਨ ਹੈ, ਠੀਕ ਹੈ ਨਾ? ਲੈ ਲੈ ਵੀ ਧਰਤੀ ਮਾਤਾ।
ਉਸਤਾਦ ਤੁਹਾਡਾ ਪਰਨਾ ਗਿਆ।
ਓਏ ਕੁਛ ਨਹੀਂ ਹੁੰਦਾ ਪਰਨੇ ਨੂੰ, ਠੀਕ ਹੈ ਨਾ? ਲੈ ਵੀ ਚੇਲਿਆ, ਖਿੱਚ ਦੇ ਕਰਾ ਕੰਮ। ਕਹੀ ਕਹੀ ਮੰਗਾ ਵੀ, ਕਹੀ ਮੰਗਾ।
ਕਹੀ ਲੈ।
ਲਿਆ ਦਿੰਦਾ, ਲਿਆ।
ਦੇਖ, ਹੈਲੋ, ਗੱਲ ਸੁਣ ਓਏ, ਤੂੰ ਐ ਕਰ, ਤੇਰੀ ਮੰਮੀ ਨੂੰ ਕਹਿ ਵੀ ਘੈਂਟ ਜੀ ਚਾਹ, ਲੈਚੀਆਂ, ਦੁੱਧ ਵੱਧ ਹੋਵੇ, ਕਾਲੀ ਚਾਹ ਨਾ ਪਿਆ ਦਿਓ, ਕਾਲੀ ਚਾਹ ਨਾ ਪਿਆ ਦਿਓ, ਠੀਕ ਹੈ ਨਾ?
ਚਾਹ ਲੈਚੀਆਂ ਪਾ ਕੇ। ਠੀਕ ਹੈ।
ਤੇ ਦਬਾ ਦਬ ਬਣਾ ਕੇ ਪੇਸ਼ ਕਰੋ।
ਚੱਲ ਫਿਰ ਮੈਂ
ਉਸਤਾਦ
ਹਾਂ
ਲਿਆਉਣਾ।
ਮੇਰੇ ਕੰਡੇ ਲੜੀ ਜਾਂਦੇ ਆ।
ਹਾਂ, ਕਿਉਂ?
ਆ ਪਟ ਪਟ ਮੁੜਕਾ ਆ ਗਿਆ ਸਰੀਰ ਨੂੰ।
ਉਹ ਚੇਲਾ ਤੂੰ ਟੱਟੂ ਦਾ ਕੋ ਨਾ ਚੱਲੀ ਬਾਬਾ ਧਿਆਈ ਹੈ। ਦੇਖ ਮੇਰੀ ਗੱਲ ਸੁਣ, ਉਸਤਾਦ ਦਾ ਕੰਮ ਹੁੰਦਾ ਸਾਂਚਾ ਤਿਆਰ ਕਰਨਾ।
ਹੈਂ ਠੀਕ ਹੈ ਜੀ।
ਸਾਂਚਾ ਤਿਆਰ ਕਰਤਾ, ਚੜਾ ਕੇ ਚੰਡਾਲ ਵੜ ਜਾ ਥੱਲੇ, 90 80 ਫੁੱਟ ਥੱਲੇ ਧਰਤੀ 'ਚ ਉਤਰ ਜਾ, ਪੱਟ ਦੇ ਮੈਂ ਵੜ ਜਾ ਕਰਾ, ਠੀਕ ਹੈ ਨਾ?
ਸਾਰਾ ਪੜਦੇ।
ਜਾਂ ਰਸੀਦ ਬਾਦ ਲੈ ਚੱਕ, ਵੜ ਜਾ ਥੱਲੇ ਬਸ। ਜਿਆਦਾ ਮਤਲਬ ਬੜ ਸਕਣ ਹੋਵੇ, ਰੱਬ ਤੈਨੂੰ ਦੁੱਧੀ ਨਾ ਹੋਵੇ ਪੁੱਤੀ ਵਾਲੇ, ਠੀਕ ਹੈ ਨਾ? ਇਹ ਨਾ ਹੋਵੇ ਵਿੱਚ ਦੀ, ਠੀਕ ਹੈ? ਮੈਂ ਚਾਹ ਪੀ ਰਿਹਾ, ਕੋਈ ਵੀ ਤੈਨੂੰ ਪੱਟਣ ਦੇ ਵਿੱਚ ਪ੍ਰੋਬਲਮ ਆਵੇ ਮੈਨੂੰ ਪੁੱਛ ਸਕਦਾ, ਵੜ ਵਿੱਚ ਯਾਰ, ਵੜ ਵਿੱਚ, ਠੀਕ ਹੈ ਉਸਤਾਦ ਕੀ, ਠੀਕ ਹੈ ਨਾ?
ਠੀਕ ਹੈ ਉਸਤਾਦ।
ਚੱਲ ਕਰਾਂ, ਚੱਕ ਦੇ ਫੱਟੇ। ਉਹ ਥੱਲੇ ਓਏ, ਥੱਲੇ ਓਏ ਲੱਕੜਿਆ ਥੱਲੇ, ਹਾਂ ਆਹਾ ਪੱਟ। ਟੱਟੀਆਂ ਪੱਟਣੀਆਂ ਬਹੁਤ ਔਖੀਆਂ, ਜਣਾ ਖਣਾ ਟੱਟੀ ਨਹੀਂ ਪੱਟ ਸਕਦਾ। ਠੀਕ ਹੈ, ਖਿੱਚੀ ਆ ਕਰਾ ਕੰਮ ਹਮ ਤੁਮ, ਠੀਕ ਹੈ, ਵਧੀਆ ਗੋਲ ਕਧਾਰਾ ਬਣਾਈ ਆ, ਗੋਲ ਕਧਾਰਾ, ਗੋਲ ਕਧਾਰਾ, ਹਾਂ ਬਿਲਕੁਲ ਬਿਲਕੁਲ। ਇਹਨੂੰ ਮਿੱਟੀ ਨੂੰ ਬਾਹਰ ਲਿਆ, ਮਿੱਟੀ ਨੂੰ ਬਾਹਰ ਲਿਆ ਓਏ, ਮਿੱਟੀ ਨੂੰ ਬਾਹਰ ਲਿਆ ਓਏ, ਜਿਹੜੀ ਪੱਟੀ ਐ, ਠੀਕ ਹੈ ਨਾ? ਮੁੜ ਕੇ ਬਾਲਟੀ ਨਾਲ ਖਿੱਚੀ ਜਾਊਂ ਮੈਂ ਆਪੇ। ਓਏ ਜਣਾ ਖਣਾ ਥੋੜੀ ਟੱਟੀਆਂ ਪੱਟ ਲੂ, ਠੀਕ ਹੈ ਨਾ? ਚੱਲ ਮੇਰੇ ਨੀ ਕੀ ਦੇਖਦਾ, ਉਹੀ ਮੇਰਾ ਮੂੰਹ ਆ, ਉਹੀ ਮੇਰਾ ਸਰੀਰ ਹੈ, ਮੇਰੇ ਨਹੀਂ ਝਾਕਣ ਲੱਗ ਜਾਣਾ, ਠੀਕ ਹੈ ਨਾ? ਜਰਦਾ ਮੰਨ ਲਾ ਤੇਰਾ ਓਏ, ਦੋ ਪਲੇਟਾਂ ਪਾ ਲਈਆਂ ਮੈਂ, ਬਸ ਲੱਗਿਆ ਰਹਿ ਕਰਾਂ।
ਹਾਂ ਉਸਤਾਦ। ਪਾਲਾ। ਉਸਤਾਦ, ਤਿੰਨ ਪਾਲੀ।
ਤਿੰਨ ਤੇ ਤੀਜਾ ਕਿਹੜਾ ਓਏ, ਤੀਜਾ ਕਿਹੜਾ?
ਮੈਂ ਦੋ ਬੱਲਾਂ ਚ ਲਾਉਂ ਥੱਲੇ ਨੂੰ।
ਦੋ ਬੁੱਲਾਂ 'ਚ ਫਿਰ ਇੱਕ ਤਿੰਨ ਹੋਰ ਲਾ ਦੇਣਾ, ਇੱਕ ਕਿਤੇ ਹੋਰ ਵੀ ਲਾ ਦੀ, ਜੇ ਬੱਲਿਆਂ 'ਚ ਲਿਆਉਂ ਕਿਤੇ ਮੈਂ ਹੋਰ ਲਿਆਉਂ ਮੈਂ ਕਿਤੇ, ਠੀਕ ਹੈ ਨਾ? ਪਰ ਉਸਤਾਦ ਨਹੀਂ ਮਲ ਕੇ ਦਿੰਦੇ ਹੁੰਦੇ, ਉਸਤਾਦ ਤਾਂ ਆਪ ਹੀ ਲਾਉਂਦੇ ਹੁੰਦੇ ਆ। ਚੱਲ ਚੱਲ ਕਰ, ਗੋਲ ਕਤਾਰ, ਗੋਲ ਕਤਾਰ, ਵੈਰੀ ਗੁੱਡ, ਵੈਰੀ ਗੁੱਡ, ਠੀਕ ਹੈ ਨਾ? ਇਹਦਾ ਬਹੁਤ ਵਧੀਆ ਚੀਜ਼ ਕਰ ਰਹੇ ਆਪਾਂ। ਚੱਲ ਚੱਲ ਕਰਾਂ, ਹਮ ਤੁਮ ਸੇ, ਹਾਂ ਹਾਂ ਬਿਲਕੁਲ ਬਿਲਕੁਲ, ਗੋਲ ਕਤਾਰਾ ਬਦਲ। ਗੱਲ ਸੁਣ ਇੱਕ ਗੱਲ, ਕਈ ਵਾਰੀ ਟੋਹਾ ਪੱਟਦਿਆਂ ਤੋਂ ਪੁਰਾਣੇ ਬਜ਼ੁਰਗ ਬੈਂਕਾਂ ਹੁੰਦੀਆਂ ਨਹੀਂ ਸੀ, ਸੋਨਾ ਸੱਪਾ ਥੱਲੇ ਨੱਪਿਆ ਹੁੰਦਾ ਸੀ।
ਉਸਤਾਦ, ਹਾਂਜੀ।
ਇਹਨਾਂ ਦਾ ਜਿਹੜਾ Amanachairman ਕਾ ਦਾਦਾ ਹੈ, ਉਹਦੇ ਕੋਲੇ ਬਹੁਤ ਧਨ ਸੀ, ਸੁਣਿਆ ਮੈਂ, ਹੋ ਸਕਦਾ ਧਰਤੀ ਦੇ ਵਿੱਚ ਨੱਪਿਆ ਹੋਵੇ। ਜੇ ਤੈਨੂੰ ਸੋਨੇ ਦੀਆਂ ਸ਼ਰਫੀਆਂ ਜਾਂ ਸੋਨੇ ਦੇ ਸਿੱਕੇ ਜਾਂ ਸੋਨੇ ਦੇ ਬਿਸਕੁਟ ਜਾਂ ਧਨ ਮਿਲੇ, ਕੁੱਟ ਲਈ।
ਕੁੱਟ ਲਈ ਤੇ ਉਹ ਐਂ ਕਰੂ ਨਾ, ਥੱਲੇ ਪਾ ਕੇ ਉੱਤੇ ਮਿੱਟੀ ਪਾ ਦੇਂਗੇ ਮਾੜੀ।
ਉਹ ਜਾ ਪਰੇ ਬਹਿਣ ਕਰੇ ਕਿਹੜੇ ਥੱਲੇ ਤਾਂ ਆਪਾਂ ਕੱਢਣਾ, ਉਹ ਵੀ ਕਿਤੇ ਤੂੰ ਮੇਰੇ ਕੰਨ 'ਚ ਦੱਸਦੀ, ਮੈਂ ਲੈ ਕੇ ਟਿੱਬ ਜੂ, ਠੀਕ ਹੈ ਨਾ?
ਆਹੋ, ਥੱਲੇ ਬਾਲਟੀ ਦੇ ਵਿੱਚ।
ਹੋ ਸਕਦਾ ਹੋ ਨਿਕਲੇ, ਇਸ ਕਰਕੇ ਧਰਤੀ ਦੇ ਥੱਲੇ ਉਤਰ ਜਾ, ਦੂਜੇ ਪਾਸੇ ਨਿਕਲ ਜਾ, ਹੋ ਸਕਦਾ ਅਮਰੀਕਾ ਜਾ ਆਪਣੇ। ਚੱਕ ਦੇ, ਚੱਕ ਦੇ, ਚੱਕ ਦੇ।
ਠੀਕ ਹੈ ਉਸਤਾਦ।
ਇਹ ਹੈ ਇਹ ਗੱਲ ਸੁਣ ਓਏ, ਮੈਂ ਤੈਨੂੰ ਦੱਸਾਂ, ਤੈਨੂੰ ਰਸੀਦ ਬਾਅਦ ਦੇ ਰਿਹਾ, ਜੇ ਕਿਤੇ ਹੋ ਸਕਦਾ ਤੈਨੂੰ ਮੰਗਲ ਗ੍ਰਹਿ ਤੇ ਵੀ ਟੱਟੀਆਂ ਪੱਟਣ ਲਾ ਦਿਆਂ, ਉੱਥੇ ਜਿਹੜੇ ਉਧਰਲੇ ਜੀਵ ਹੈ। ਮੇਰਾ ਰਿਕਾਰਡ ਕਿਸੇ ਨੇ ਨਹੀਂ ਤੋੜਿਆ, ਜਾਂ ਮੇਰਾ ਰਿਕਾਰਡ ਤੋੜ ਦੇ, ਤੋੜ ਦੇ, ਤੋੜ ਦੇ, ਤੋੜ ਦੇ, ਤੋੜ ਦੇ।
ਤੋੜ ਦਿਆਂ ਉਸਤਾਦ? ਤੋੜਤਾ ਫਿਰ।
ਲੱਗ ਤੂੰ ਗੱਲਾਂ ਨਾਲ ਨਹੀਂ, ਗੱਲਾਂ ਨਾਲ ਨਹੀਂ ਮੈਦਾਨ ਜਿੱਤੇ ਜਾਂਦੇ, ਮੈਦਾਨ ਜਿੱਤਣ ਲਈ ਮੈਦਾਨ 'ਚ ਉਤਰਨਾ ਪੈਂਦਾ, ਠੀਕ ਹੈ ਨਾ? ਨਿੰਗ ਟਰ ਨੰਗ ਤੇਰੇ ਟੱਟੀਆਂ ਪੱਟਣੀਆਂ ਕਦੇ ਸੌਖੀਆਂ ਪਈਆਂ? ਬਾਲਟੀ 'ਚ ਸਿੱਟਾ ਕਰ ਰਹਿਣ ਦੇ ਹਲੇ। ਓਏ ਓਏ ਗੱਲ ਸੁਣ ਓਏ, ਖੜ ਜਾ, ਮੈਨੂੰ ਮੁਆਇਨਾ ਕਰਨ ਦੇ, ਬਾਹਰ ਬਾਹਰ ਮੁਆਇਨਾ। ਓਏ ਨਿਕਲਿਆ ਰਿਹਾ ਓਏ ਫੜਨੇ ਦੇ ਬਾਹਰ ਨਿਕਲੇ, ਮੁਆਇਨਾ ਕਰਨ ਦੇ।
ਉਸਤਾਦ, ਫੜ ਲਾ।
ਐਨਕਾ ਫੜ, ਐਨਕਾ ਫੜ।
ਹਮ ਤੁਮਸੇ ਮਰ ਰੇ ਤਾਰਾ ਹਲੋ। ਬਾਜ ਤਾਂ ਮੇਰੇ ਸਾਲੇ ਦੀ ਗਿਆ ਰਹੀ ਆ ਸਾਰਕੜੀ ਬਹੁਤ ਵਧੀਆ ਤਰੀਕੇ ਨਾਲ। ਓਏ ਇਹ ਮੇਰਾ ਸਾਲਾ ਜਿਹੜਾ ਟੱਟੀ ਦਾ ਗੋਲ ਘਤਾਰਾ ਬਣਾ ਲਿਆ ਨਾ, ਇਹ ਕਿਸੇ ਤੋਂ ਬਣਦਾ ਨਹੀਂ। ਐਵੇਂ ਨਹੀਂ ਕਹਿੰਦੇ, ਅਗਲਾ ਕਹਿੰਦਾ ਕੈਲੀ ਟੱਟੀਆਂ ਵਾਲਾ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਮਾੜਾ ਜਿਹਾ ਇਹ ਹੁੰਦਾ ਹੈ। ਹਲੋ, ਠੀਕ ਹੈ। ਜੇ ਓਏ ਖੜ ਜਾ ਓਏ।
ਉਸਤਾਦ, ਮਿੱਟੀ ਪਾਈ ਜਾਂਦਾ
ਤੈਨੂੰ ਇਧਰੋਂ ਆਏ ਹੋ ਗਿਆ, ਇਧਰੋਂ ਆਏ ਹੋ ਗਏ, ਆਏ ਹੋ ਗਿਆ, ਇੱਥੇ ਸੈਂਟਰ ਦੇ ਵਿੱਚ ਜਮਾ ਲੀਂਡਾ ਨਿਕਲਿਆ ਪੁੜਚ। ਹਾਂ, ਇੱਥੋਂ ਹੁੰਦੇ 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 ਆਏ ਬੜੇ। ਲੈ ਵੀ ਚੇਲਿਆ, ਮਾਰ ਸਾਲ ਕਰਾ, ਵੜ ਜਾ ਵਿੱਚ ਓਏ, ਆ ਜਾ ਕਰ। ਓਏ ਚਾਹ ਲੈ ਕੇ ਆਵਾ ਕਿਚ ਕਿਚ। ਓਏ ਅਮਨੇ ਦੇ ਮੁੰਡਿਆ, ਚਾਹ ਲੈ ਕੇ ਆ। ਇਹ ਖੜ ਜਾ, ਇਧਰੋਂ ਆਏ ਹੋਊਗਾ, ਇਧਰੋਂ ਆਏ ਹੋਊ। ਆਪਾਂ ਜਿਹੜੇ ਇਹਨਾਂ ਦੀ ਟੱਟੀ ਦਾ ਉਦਘਾਟਨ ਉਹ ਵੀ ਲਿਆ ਕਰ। ਚਾਹ ਲਿਆ, ਚਾਹ ਲਿਆ ਕਰ, ਚਾਹ ਲਿਆ। ਇਹ ਚ ਦੁੱਧ ਮਾਰ ਲੈਂਦੇ ਮਾੜਾ ਜਿਹਾ।
ਪਾ ਤਾਂ ਦਿੱਤਾ ਕਿੰਨਾ।
ਠੀਕ ਹੈ, ਮਾਰ ਛਾਲ ਵੀ ਵਿੱਚ ਕਿਚ ਤੂੰ ਮਾਰ ਓਏ ਚੇਲਿਆ।
ਉਸਤਾਦ, ਆ ਫੜੋ।
ਲੈ ਫੜਾ, ਮਾਰ ਛਾਲ, ਛਾਲ ਮਾਰ। ਇਹ ਬੜਾ ਥੱਲੇ ਜਾ ਵੜੇ ਵੀ ਧਰਤੀ ਦੇ, ਮੇਰਾ ਸਾਲਾ ਦੂਜੇ ਪਾਸੇ ਨਿਕਲਣ ਵਾਲਾ। ਜਾ ਵੜੇ 100 150 ਫੁੱਟ ਤੇ। ਓਏ ਆ ਗਈ, ਆ ਗਈ, ਨੇੜ ਆ ਗਈ। ਹਾਏ ਹਾਏ, ਟੱਟੀਆਂ ਪੱਟਣੀਆਂ ਕਦੇ ਖਾਲਾ ਜੀ ਦਾ ਬਾੜਾ, ਹਰੇਕ ਥੋੜੀ ਪੱਟ ਲੂ। ਓਏ ਆ ਗਈ। ਓਏ ਰੱਸਾ ਸੁੱਟ ਗਿਆ। ਇਹ ਭਰਤੀ ਓਏ। ਇੱਕ ਹੁੰਦਾ ਮੇਰਾ ਸਾਲਾ ਕੰਜਰ, ਇੱਕ ਹੁੰਦਾ ਕੰਜਰਾਂ ਦਾ ਕੰਜਰ, ਇੱਕ ਹੁੰਦਾ ਮਹਾ ਕੰਜਰ। ਉਹ ਆ ਚੇਲਿਆ ਤੂੰ ਮੇਰੇ ਸਾਲਾ, ਘੱਟ ਪਾ ਦੇ ਚੇਪਾ, ਖਿੱਚਣੀ ਔਖੇ ਉੱਤੇ।
ਉਸਤਾਦ, ਘੱਟ ਤਾਂ ਪਾਇਆ ਯਾਰ।
ਓਏ ਆ ਕੀ ਕਰਤਾ?
ਕੀ ਕਰਤਾ?
ਯਾਰ ਆ ਕੀ ਕਰਿਆ ਤੈਂ?
ਓ ਯਾਰ, ਕੀ ਕਰਤਾ ਹੈ?
ਯਾਰ ਤੈਨੂੰ ਦੂਜੀ ਫਲੱਸ਼ ਬਣਾਉਣ ਨੂੰ ਕਿਹਾ ਸੀ, ਆ ਟੋਆ ਕੇ ਪੱਟੀ ਨੇ, ਤੂੰ ਕਿ ਡੱਗ ਪੱਟ ਰਿਹਾ ਹੈ?
ਡੱਗ ਨਹੀਂ, ਲੈਟਰਿੰਗ ਬਣਾ ਰਹੇ ਹਾਂ ਚਾਚਾ ਜੀ, ਆਫਟਰ ਆਲ ਮੈਂ ਇਹ।
ਓ ਯਾਰ ਲੈਟਰੀਨ ਯਾਰ।
ਕਿਉਂ ਇਹੀ? ਹਾਂ।
ਤੈਨੂੰ ਯਾਰ ਦੂਜੀ ਲੈਟਰੀਨ ਬਣਾਉਣ ਨੂੰ ਕਿਹਾ ਸੀ, ਦੂਜੀ ਫਲੱਸ਼ ਬਣਾਉਣ ਨੂੰ ਕਿਹਾ ਸੀ, ਇਟਾਲੀਅਨ ਪੱਥਰ ਲਾਉਣਾ ਸੀ ਉਹ ਚ, ਇੱਕ ਇੰਗਲਿਸ਼ ਸੀਟ ਲਾਉਣੀ ਸੀ, ਇੱਕ ਦੂਜੀ ਲਾਉਣੀ ਸੀ ਯਾਰ।
ਨਹੀਂ, ਗੱਲ ਸੁਣ, ਮੈਨੂੰ ਇੱਕ ਗੱਲ ਦਾ ਜਵਾਬ।
ਕੁਰਸੀ ਸੀਟ ਲਾਉਣੀ ਸੀ ਇੱਕ।
ਕਿੰਨਾ 10-12 ਲੱਖ ਰੁਪਈਆ ਖਰਚਾ ਕਰਦੇ ਹੋ ਤੇ?
6-7 ਲੱਖ ਦਾ ਲੱਗ ਜਾਂਦਾ।
ਲੱਗ ਜਾਂਦਾ।
ਹਾਂ।
ਹੈ, ਉਹ ਚ ਵੀ ਹੱਗਣਾ ਹੀ।
ਹਾਂ।
ਉਹ ਚ ਵੀ ਹੱਗਣਾ ਹੀ ਹੈ।
ਹਾਂ, ਹੱਗਣਾ।
ਇਹ ਮੇਰੇ ਸਾਲੇ ਦੀਆਂ 2000 ਦੀਆਂ ਤਿੰਨ ਦੀਆਂ ਇੱਟਾਂ ਲੱਗਣਗੀਆਂ, ਇੱਥੇ ਪਾ ਕੇ ਮੋਰਾ ਜਿਹਾ ਰੱਖ ਦਾਂਗੇ, ਰੁਪਈਆ ਤੇਰਾ 3500 ਦੇ ਵਿੱਚ ਟੱਟੀ ਖਾਨਾ ਬਣ ਜੂ।
ਓ ਯਾਰ, ਇਹ ਥੋੜੀ ਬਣਾਉਣਾ ਇਹਦਾ, ਇਹ ਚ ਬੈਠੂ ਕੌਣ?
ਕਿਉਂ, ਹੁਣ ਤਾਂ ਹੀ ਬੈਠੇ ਹੀ ਆਉਂਦੇ ਆ, ਤੁਹਾਡੇ ਦਾਦੇ ਪੜਦਾਦੇ ਇਹਨਾਂ 'ਚ ਹੀ ਬੈਠੇ ਆ। ਮੇਰੀ ਗੱਲ ਸੁਣ ਇੱਕ।
ਹਾਂ।
ਸਿਆਣਾ ਬੇਣਾ ਤੂੰ ਬੰਦਾ ਹੈ।
ਹਾਂ।
ਹੈਂ, ਪਿੰਡ 'ਚ ਥੋਡੂ ਵਾਲਾ ਕਹਿੰਦਾ ਵੀ ਸਿਆਣੇ ਬੰਦੇ ਆ। ਨਹੀਂ, ਉਹ ਫਲੈਸ 'ਚ ਵੀ ਹੱਗਣਾ, ਇੱਥੇ ਵੀ ਹੱਗਣਾ, ਇੱਥੇ ਸਲਾਦ ਕੱਟਣਾ। ਓਏ ਇਹਦੇ ਤਾਂ ਫਾਇਦੇ ਬਾਹਲੇ ਆ, ਬਾਹਲੇ ਫਾਇਦੇ ਆ।
ਐਦੂ ਦਾ ਫਿਰ ਉਹ ਬਾਥਰੂਮ ਚੰਗਾ ਸੀ ਮੇਰਾ, ਉਹ ਪਿਆ, ਉਹ ਮੈਂ ਢਾਉਣਾ ਸੀ, ਇੱਥੇ ਨਵੀਂ ਬਣਾਉਣੀ ਸੀ ਯਾਰ।
ਉਹ ਯਾਰ ਤੂੰ ਗੱਲ ਕਿਉਂ ਨਹੀਂ ਸਮਝਦਾ? ਇਹ ਉਹ ਫਲੈਸ ਬਣਾ ਕੇ ਪਤਾ ਨੁਕਸਾਨ ਕਿੰਨੇ ਆ? ਪਤਾ ਤੁਹਾਨੂੰ? ਉਹ ਤੁਸੀਂ ਤੁਹਾਨੂੰ ਯਾਰ ਗੱਲ ਸੁਣ, ਮੂਤਣ ਜਾਓਗੇ ਉਹ ਚ ਹੈ, ਜਦੋਂ ਨੱਪਿਆ ਬਟਨ ਜਾਂ ਮੇਰੇ ਸਾਰਕੜੇ ਦੀਆਂ ਦੋ ਬਾਲਟੀਆਂ ਪਾਣੀ ਦੀਆਂ ਵੇਸਟ ਹੋ ਗਈਆਂ।
ਕੀ ਨੁਕਸਾਨ ਆ?
ਪਾਣੀ ਐਵੇਂ ਨਹੀਂ ਬਣਦਾ। ਇੱਥੇ ਆ ਮੂਤ ਕੇ ਮੁੜ ਜਾ, ਕਾਸੇ ਦੀ ਲੋੜ ਹੀ ਨਹੀਂ। ਹੱਗ ਕੇ ਮੁੜ ਜਾ, 1 ਲੀਟਰ ਨਾਲ ਤੇਰੇ ਚਿੱਤੜ ਧੋਤੇ ਜਾਣੇ ਆ। ਉੱਥੇ ਹੱਗਣ ਗਿਆ ਤਾਂ ਤੂੰ ਯਾਰ ਦੋ ਦੋ ਬਾਲਟੀਆਂ ਡੋਲੇਗਾ। ਤੁਸੀਂ ਕਿਉਂ ਪਾਣੀ ਦੇ ਦੁਸ਼ਮਣ ਹੋਏ ਆ? ਓਏ ਇਹ ਤਾਂ ਮੇਰੀ ਗੱਲ ਸੁਣ, ਜਿਹੜਾ ਪਾਣੀ ਆ ਨਾ, ਇਹ ਕੋਈ ਸਰਕਾਰ ਨਹੀਂ ਵੀ ਤੁਹਾਨੂੰ ਕਹਿ ਦੂਗੀ ਵੀ ਇਸ ਵਾਰ ਸਾਨੂੰ ਵੋਟਾਂ ਪਾਇਓ, ਮੈਂ ਤੁਹਾਨੂੰ ਪਾਣੀ ਦੇਊਂ। ਇਹ ਤਾਂ ਕੁਦਰਤੀ ਸੋਮਾ ਓਏ ਨਸ਼ਟ ਹੋ ਰਿਹਾ ਹੈ। ਕਿੰਨਾ ਪਾਣੀ ਚਾਚਾ ਸਿਆਂ ਵੇਸਟ ਹੁੰਦਾ, ਤੂੰ ਮਾੜਾ ਜਿਹਾ ਸੋਚ ਕੇ ਦੱਸ ਮੇਰਾ ਚਾਚੇ, ਸੋਚ ਕੇ ਦੱਸ। ਹੁਣ ਤੂੰ ਇੱਕ ਮਿੰਟ, 12 ਲੱਖ ਰੁਪਈਆ ਲਾਏਗਾ?
ਹਾਂ, 7-8 ਲੱਖ, 7-8 ਲੱਗੂਗਾ।
ਹੈ ਉਹ ਚ ਵੀ ਹੱਗਣਾ। ਚੱਲ 8 ਲਾ ਲਾ, 8 ਲੱਖ ਹੈ, ਉਹ ਚ ਵੀ ਹੱਗਣਾ। ਸਿਰਫ ਤੁਸੀਂ ਫੁਕਰੇ ਲੋਕ ਹੈ, ਤੁਸੀਂ ਫੁਕਰਪੁਣਾ ਰਿਸ਼ਤੇਦਾਰਾਂ ਕੋਲੇ ਮਾਰਦੇ ਆ ਵੀ ਹਾਂ ਵੀ ਸਾਡੇ ਫਲਾਨਿਆਂ ਦੇ ਤਾਂ ਵੀ ਬਹੁਤ ਵਧੀਆ ਫਲੱਸਾਂ ਬਣੀਆਂ ਵੀਆਂ ਫਲਾਨਾ। ਇੱਕ ਫੁਕਰਪੁਣੇ ਚ ਨੁਕਸਾਨ ਦੇਖ ਲਓ ਕਿੰਨਾ ਕਰਦੇ ਆ, ਉਹ ਕਿੰਨਾ ਗੰਦ। ਯਾਰ ਮੈਂ ਕਿਵੇਂ ਸਮਝਾਵਾਂ, ਉਹ ਪਾਣੀ ਕਿੱਥੋਂ ਲਿਆਵਾਂਗੇ ਅਸੀਂ? ਪਾਣੀ ਤਾਂ ਤੁਸੀਂ ਖਤਮ ਕਰਤਾ ਹੱਗਣ ਮੂਤਣ ਚ ਹੀ। ਆਉਣ ਵਾਲੀਆਂ ਨਸਲਾਂ, ਨਸਲਾਂ ਕੀ ਆਉਣੀਆਂ, ਜਦੋਂ ਪਾਣੀ ਨਾ ਹੋਇਆ ਧਰਤੀ ਬੰਜਰ ਹੋ ਜਾਊਗੀ।
ਉਹ ਹਰੇਕ ਘਰੇ ਯਾਰ ਤਿੰਨ ਤਿੰਨ ਫਲੱਸਾਂ ਨੇ, ਇੱਕ ਸਾਡੀ ਇੱਕ ਸਾਡੀ ਫਲੱਸ ਨਾਲ ਕੀ ਹੋ ਜੂ?
ਉਹ ਫੁੱਦੂ ਆ, ਫੁੱਦੂ। ਉਹ ਜੇ ਇੱਕ ਤੋਂ ਸ਼ੁਰੂ ਕਰੇਂਗੇ ਨਾ, ਇੱਕ ਨਾ ਜੰਗਲ ਨੂੰ ਅੱਗ ਲੱਗ ਗਈ ਸੀ ਤੇ ਚਿੜੀ ਚੁੰਝ ਭਰੇ ਪਾਣੀ ਦੀ, ਤੇ ਉਹ ਜਾ ਕੇ ਉਹ ਤਾਂ ਡੋਲ ਦੇ ਉੱਤੇ ਆਪਣੇ ਜੰਗਲ ਦੇ ਹਨਾ। ਚਿੜੀ ਕਹਿੰਦੀ ਮੰਨਿਆ ਮੇਰੇ ਨਾਲ ਕੋਈ ਫਰਕ ਨਹੀਂ ਪੈਣਾ, ਪਰ ਮੈਂ ਸ਼ੁਰੂ ਤਾਂ ਕਰ ਰਹੀ ਹਾਂ। ਆਫਟਰ ਆਲ ਜੇ ਤੂੰ ਸ਼ੁਰੂ ਕਰੇਗਾ, ਤੈਨੂੰ ਦੇਖ ਕੇ ਦੋ ਬੰਦੇ ਬਦਲਣਗੇ, ਰਿਸ਼ਤੇਦਾਰ ਬਦਲਣਗੇ, ਕਿੰਨਾ ਫਰਕ ਪਊ ਚਾਚਾ? ਆਫਟਰ ਆਲ ਪਾਉਣਾ ਤਾਂ ਗੰਦ ਹੀ ਹੈ। ਹੈ ਉਹਦੇ ਚ ਇੱਕ ਮਿੰਟ, ਇੱਕ ਮਿੰਟ।
ਹਾਂ।
ਹੁਣ ਆਪਾਂ ਲੇਡੀਜ਼ ਆ, ਬੱਚਾ ਜੰਮਦੀਆਂ, ਉਵੇਂ ਬੰਦਾ ਲੀਂਡਾ ਬੱਚੇ ਵਾਂਗੂ ਹੀ ਜੰਮਦਾ। ਉਹ ਵਿਚਾਰੇ ਨਾਲ ਕੀ ਹਾਲ ਹੁੰਦਾ ਜਦੋਂ ਮੇਰਾ ਸਾਲਾ ਐਮਲੀ ਦਾ ਲੀਂਡਾ ਅੜ ਜੇ, 10-10 ਬਾਲਟੀਆਂ ਭਰ ਕੇ ਉਹਨੂੰ ਗਾਹਾਂ ਫਲੱਸ ਚ ਕਰਦੇ ਆ, ਲੀਂਡੇ ਦਾ ਦਮ ਘੁੱਟਿਆ ਜਾਂਦਾ। ਇੱਥੇ ਡਾਂ ਦੜਾ ਕੇ ਮਾਰ, ਸਿਰਫ ਐਂ ਕਰਕੇ ਬਹਿਣਾ, ਮੋਰੀ ਜਿਹੇ ਦੇ ਬਰਾਬਰ ਕਰਕੇ ਛੱਡ ਦੇ। ਨਾਲੇ ਜਦੋਂ ਥੱਲੇ ਨੂੰ ਲੀਂਡਾ ਜਾਊ, ਤੈਨੂੰ ਮੇਰੇ ਸਾਲੇ ਦੀ ਵੇਟਿੰਗ ਰਹੂ ਵੀ ਖੜਕਾ ਨਹੀਂ ਆਇਆ, ਨਾਲ ਖੜਕਾ ਕਰਕੇ ਤੈਨੂੰ ਤਾੜੀਆਂ ਮਾਰੂ ਐ ਲੀਂਡਾ ਤਕੜ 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 ਵੀ ਆ ਡਿੱਗਿਆ ਥੱਲੇ। ਨਾਲੇ ਗੱਲ ਸੁਣ, ਉਹ ਥੱਲੇ ਇਹ ਜਾਵੜੇ 28 28 9 29 29 ਸਵਾ 29 ਫੁੱਟ ਤੇ ਜਾਵੜੇ।
ਯਾਰ ਉਹ ਬੰਦਾ ਵੀ ਤੇਰਾ ਖਾਸਾ ਡੂੰਘਾ ਬੈਠਾ, ਕਿੰਨੇ ਫੁੱਟ ਹੋ ਗਿਆ ਟੋਆ?
ਨਾਲੇ ਗੱਲ ਸੁਣ ਲੈ, ਇਹ ਮੇਰਾ ਸਾਲਾ ਭਰਨਾ ਹੀ
ਹੂੰ ਹੂੰ
ਚਾਚਾ ਸਿਆਂ ਗੱਲ ਸੁਣ, ਕੁਦਰਤ ਆ ਨਾ, ਜਦੋਂ ਤੁਸੀਂ ਕੁਦਰਤ ਦੇ ਨਾਲ ਬਰਖਲਾਫ ਚੱਲਦੇ ਆ, ਕੁਦਰਤ ਤੁਹਾਡੇ ਬਰਖਲਾਫ ਚੱਲਦੀ ਹੈ। ਜਦੋਂ ਤੁਸੀਂ ਕੁਦਰਤ ਦੇ ਹੱਕ 'ਚ ਚੱਲਦੇ ਆ, ਕੁਦਰਤ ਤੁਹਾਡੇ ਵੱਲ ਦੀ ਹੋ ਚੱਲਦੀ ਹੈ। ਕੁਦਰਤ ਹੈ ਚਾਚਾ, ਪਾਣੀ ਨਾ ਵੇਸਟ ਕਰੋ, ਇਹ ਅਣਮੁੱਲੀ ਚੀਜ਼ ਹੈ, ਇਹ ਨਹੀਂ ਮੁੜ ਕੇ ਤਿਆਰ ਹੋਣਾ। ਹੁਣ ਦੇਖ ਬੈਠੇ, ਇੱਕ ਮਿੰਟ ਬੜੇ ਪਾਸੇ, ਇਹ ਆਏ ਹੋਏ ਚੁੱਪ ਕਰਕੇ ਆਏ ਆਏ, ਇਹ ਆਏ ਕਰਿਆ ਡੜੰਗ ਲੀਂਡਾ ਠਾ।
ਲੈ ਹਾਂ, ਉਹ ਵਿੱਚ ਨਾ ਜਾ ਡਿੱਗੀ ਤੂੰ ਯਾਰ ਹੋਰ।
ਉਹ ਨਹੀਂ ਡਿੱਗਦਾ, ਸਾਨੂੰ ਤਜਰਬੇ ਆ, ਅਸੀਂ ਤਾਂ ਜੰਪ ਮਾਰ ਕੇ ਨਿਕਲੇ ਆਉਣੇ। ਅਸੀਂ ਜਿਹੜੇ ਟੱਟੀਆਂ ਪੱਟਣ ਵਾਲੇ ਆ ਤਾਂ ਸਾਨੂੰ ਤਜਰਬੇ ਆ, ਠੀਕ ਹੈ ਨਾ? ਸੋ ਇਸ ਕਰਕੇ ਚਾਚਾ ਮੈਂ ਤਾਂ ਤੈਨੂੰ ਇਹੀ ਰਾਏ ਦੇਊਂਗਾ, ਤੈਨੂੰ ਕੀ ਸਾਰੇ ਜਿੰਨੀ ਵੀ ਦੁਨੀਆ ਇਹੀ ਰਾਏ ਦੇਊਂਗਾ, ਫੁਕਰ ਪੁਣੇ ਸ਼ੋਸ਼ੇਬਾਜ਼ੀਆਂ 'ਚ ਕੁਛ ਨਹੀਂ ਪਿਆ ਵੀ ਸਾਡੇ ਆਹ ਸੀਟ ਲੱਗੀ ਆ। ਮੈਂ ਕਦੇ ਦੇਖੀ ਉਹਦੇ ਨੰਬਰਾਂ ਵਾਲੀ ਸੀਟ ਹੈ ਵੀ ਜਦੋਂ ਤੂੰ ਹੱਗ ਹਟੇ ਆਪਣੇ ਆਪ ਹੀ ਪਾਣੀ, ਫਿਰ ਕੀ ਫਾਇਦਾ, ਕੀ ਫਾਇਦਾ, ਕੀ ਫਾਇਦਾ ਜੈਡ ਬਲੈਕ ਦਾ ਫਾਇਦਾ ਕੋਈ ਮੈਨੂੰ ਇਹ ਦੱਸ।
ਆਪਣੇ ਵੀ ਅੰਦਰ ਲੱਗੀ ਆ, ਆਪਣੇ ਜੈਡ ਬਲੈਕ ਸੀਟ ਲੱਗੀ ਅੰਦਰ।
ਹੁਣ ਤੂੰ ਲੈ ਲਾ, ਚਾਚੀ ਹੋ ਗਈ, ਤੇਰਾ ਮੁੰਡਾ ਹੋ ਗਿਆ, ਤੁਹਾਡਾ ਬੁੜੇ ਬੁੜੀ ਹੋ ਗਏ, ਇੰਨਾ ਕੁ ਖਾਂਦੇ ਆ, ਇੰਨਾ ਕੁ ਹੱਗਦੇ ਆ, ਠੀਕ ਹੈ ਨਾ? ਕੀ ਯਾਰ ਇੱਥੇ ਕਿੰਨਾ ਫਰਕ ਪਊ ਚਾਚਾ ਯਾਰ?
ਓਏ ਇੰਨਾ ਤੂੰ ਮਿਣ ਕੇ ਜਾਂਦਾ ਵੀ ਇੰਨਾ ਹੱਕਦੇ
ਪਤਾ ਹੀ ਆ ਤੁਹਾਨੂੰ। ਹੋਰ ਤੁਸੀਂ ਕਦੇ ਤੇ ਬਾਈ ਬਾਈ ਰੋਟੀਆਂ ਖਾਂਦੇ ਆ, ਕਦੇ ਤੂੰ ਮੈਨੂੰ ਦੇਖੀ ਗਾਡਰ ਜੱਡਾ ਲੀਂਡਾ ਹੁੰਦਾ, ਖਾਂਦੇ ਆ ਖੁੱਲੀਆਂ ਖੁਰਾਕਾਂ ਖਾਂਦੇ ਆ, ਤੁਹਾਡੇ ਕਿਹੜੇ ਹੁੰਦੇ ਆ?
ਨਾ, ਇਹ ਚ ਲੀਂਡ ਵੀ ਨਹੀਂ ਅੜਦਾ ਰੱਟੀ ਚ ਹਨਾ।
ਨਾ ਚਾਚਾ ਲੀਂਡ ਕੀ ਲੀਂਡ ਜਾਊ ਮੇਰਾ ਸਾਲਾ 10 ਟੇਰੇ ਟਰਾਲੇ ਵਾਂਗੂ।
ਮੋਗਾ ਕਿੱਡਾ ਰੱਖੇਗਾ ਫਿਰ, ਐਡਾ ਕੁ?
ਮੋਗਾ ਨਹੀਂ, ਫਿਰ ਨਿਸ਼ਾਨਾ ਬੰਨਣਾ ਔਖਾ। ਐਡਾ ਕਾ ਐਡਾ ਕੁ ਚਾਹੀਦਾ ਵੀ ਜਿਹਤੇ ਬੰਦਾ ਇੱਧਰ ਉੱਧਰ ਵੀ ਬੈਲੈਂਸ।
ਐਂ ਕਰੀ ਫਿਰ 8 ਇੰਚ ਹੀ ਰੱਖਦੀ।
8 ਇੰਚ ਹੀ ਰੱਖੂ, ਇਹ ਤਾਂ ਤੁਹਾਨੂੰ ਬੈਲੈਂਸ ਬਣਾਉਣ ਦੀ ਲੋੜ ਨਹੀਂ। ਚੁੱਪ ਕਰਕੇ ਬੈਠੇ, ਚੁੱਪ ਕਰਕੇ। ਜੇ ਕਈ ਵਾਰੀ ਭੀੜਾ ਸਾਈਜ਼ ਰੱਖਤਾ ਲਾਂਭੇ ਆਏ ਮੈਨੂੰ, ਉਹ ਕਹਿੰਦੇ ਪਾਸੇ ਡੁੱਲ ਜਾਂਦਾ, ਇਸ ਕਰਕੇ ਵਿਚਾਲੇ ਰੱਖ ਕੇ ਦੜੇ ਮਿੱਠਾ ਤੁਹਾਨੂੰ ਆਵਾਜ਼ ਆਈ ਵੀ ਲੀਂਡਾ ਸਾਡਾ ਸਹੀ ਸਲਾਮਤ ਸਿਰੇ ਪਹੁੰਚ ਗਿਆ।
ਅੱਛਾ,
ਉਹਨੇ ਆਵਾਜ਼ ਦੇਣੀ ਆ ਵੀ ਮੈਂ ਪਹੁੰਚ ਗਿਆ।
ਉਹ ਬਾਕੀ ਤਾਂ ਸਾਰੀ ਗੱਲ ਠੀਕ ਹੈ ਯਾਰ।
ਹਾਂ
ਉਹ ਯਾਰ ਇਹ ਚੰਗਾ ਨਹੀਂ ਲੱਗਦਾ, ਰਿਸ਼ਤੇ ਰੁਸ਼ਤੇ ਜਿਹੜੇ ਆਉਂਦੇ ਨੇ ਕਹਿਣਗੇ ਆਹ ਕਿੱਥੇ ਜਾਂਦੇ ਯਾਰ।
ਯਾਰ, ਰਿਸ਼ਤੇਦਾਰ ਤਾਂ ਬਹਿਣ ਕੇ ਲਕੜਿਆ, ਇਹ ਕਦੇ ਖੁਸ਼ ਹੁੰਦੇ ਆ? ਤੂੰ ਵਿਆਹ ਕਰ ਲਾ, ਐਵੇਂ ਨੁਕਸ ਕੱਢੀ ਜਾਣਗੇ, ਫਲਾਨਾ ਨਹੀਂ ਧਿਉਂਕਾ ਨਹੀਂ। ਓਏ ਲੋਕਾਂ ਨੂੰ ਖੁਸ਼ ਕਰਨ ਦੇ ਵਿੱਚ ਨਾ ਧਰਤੀ ਦਾ ਕੂੰਡਾ ਨਾ ਕਰੋ। ਉਹ ਹਾਂ
ਯਾਰ ਮੇਰੀ ਸੁਣ ਯਾਰ, ਅੰਗਰੇਜ਼ੀ ਸੀਟ ਦਾ ਪਤਾ ਕੀ ਚੱਕਰ ਹੈ?
ਹਾਂ
ਇੰਗਲਿਸ਼ ਸੀਟ ਤੇ ਬਹਿਣਾ ਯਾਰ, ਇੱਥੇ ਬੈਠਣਾ ਹੀ ਔਖਾ ਹੁੰਦਾ।
ਯਾਰ ਗੱਲ ਸੁਣ, ਹੁਣ ਇਹਦਾ ਵੀ ਮੈਥੋਂ ਤੂੰ ਜਵਾਬ ਮਤਲਬ ਡਿਫੀਕਲਟੀ ਤਰੀਕੇ ਨਾਲ ਲੈ ਲੈ।
ਹਾਂ
ਹੁਣ ਤੂੰ ਫਰਜ਼ ਕਰ ਇੰਗਲਿਸ਼ ਸੀਟ ਤੇ ਜਾ ਕੇ ਬਹਿ ਗਿਆ, ਤੇਰੇ ਕੀਟਾਣੂ ਉਹ ਚ ਮਿਕਸ ਹੋ ਗਏ, ਤੂੰ ਉੱਠਿਆ ਹੋਰ ਆ ਕੇ ਬਹਿ ਗਿਆ, ਉਹਦੇ ਕੀਟਾਣੂ ਉਹਦੇ ਚ ਮਿਕਸ ਹੋ ਗਏ।
ਹਾਂ ਹਾਂ
ਤਾਂ ਹੀ ਤਾਂ ਯਾਰ ਗੱਲ ਸੁਣ, ਅੱਗੇ ਮੈਨੂੰ ਦੱਸ, ਤੇਰੀ ਉਮਰ 28 30 ਸਾਲ ਦੀ ਹੋ ਗਈ ਹੋਊ, ਤੇਰੇ ਬਾਪੂ ਹੁਣਾਂ ਦੇ ਅਜੇ ਤੱਕ ਗੋਡੇ ਦੁਖੇ ਸੀ?
ਹਾਂ, ਨਹੀਂ ਦੁਖੀ,
ਨਹੀਂ ਦੁਖੇ ਹੈ? ਕਿਸੇ ਨੂੰ ਬਵਾਸੀਰ ਹੋਈ?
ਨਹੀਂ ਹੋਈ,
ਕਿਸੇ ਨੂੰ ਕੋਈ ਬਿਮਾਰੀ ਲੱਗੀ?
ਨਹੀਂ ਲੱਗੀ।
ਉਹਦਾ ਰੀਜਨ ਇਹ ਹੈ, ਉਹ ਐਂ ਬਹਿੰਦੇ ਸੀ, ਇਹ ਐਂ
ਅਸਲ 'ਚ ਪ੍ਰੈਸ਼ਰ ਐਂ ਬੈਠ ਕੇ ਬਣਦਾ ਹੈ ਨਾ।
ਪ੍ਰੈਸ਼ਰ ਐਂ ਬਣਦਾ। ਹੁਣ ਉਹ ਤੇ ਅੱਧਾ ਕੁ ਕੋਡਾ ਹੋ ਕੇ ਬਹਿ ਜਾਂਦੇ ਆ, ਮੇਰੇ ਸਾਲੇ ਦੀਆਂ 747 ਬਿਮਾਰੀਆਂ ਲੱਗਦੀਆਂ,
ਸਹੀ ਗੱਲ ਆ, ਅੱਧੀ ਪੱਲੂ ਮੈਨੂੰ ਐਂ ਲੱਗਦਾ ਵੀ 30% ਟੱਟੀ ਤਾਂ ਵਿੱਚ ਹੀ ਰਹਿ ਜਾਂਦੀ ਹੈ।
ਵਿੱਚ ਹੀ ਰਹਿ ਜਾਂਦੀ ਹੈ। ਯਾਰ ਕਿੱਥੇ ਮੇਰਾ ਸਾਰਕੜਾ ਪ੍ਰੈਸ਼ਰ ਆਉਣਾ ਤਾਂ ਤੋਂ ਹੈ ਬਲ ਵੇ।
ਪ੍ਰੈਸ਼ਰ ਬਣਨਾ ਨਾ, ਬਲ ਪੈ ਗਏ ਹਨਾ।
ਯਾਰ ਗੱਲ ਸੁਣ ਚਾਚਾ, ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਵੀ ਤੇ ਲੋਕਾਂ ਨੂੰ ਵੀ ਰਾਏ ਦਿੰਦਾ ਇਹ।
ਹੂੰ
ਬਾਕੀ ਹੁਣ ਇੱਕ ਗੱਲ ਹੈ, ਪਿੰਡਾਂ 'ਚ ਤਾਂ ਹਲੇ ਮਾੜੀ ਮੋਟੀ ਸ਼ਰਮ ਹੈਗੀ ਆ। ਆਪਾਂ ਨਾ ਅੱਗੇ ਬਹੁਤ ਚੀਜ਼ਾਂ ਇਸ ਗੱਲ 'ਚ ਹੀ ਕਹਿ ਜਾਂਦੇ ਸੀ, ਯਾਰ ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ।
ਹਾਂ ਹਾਂ
ਜੇ ਪਿਓ ਦੀ ਸੇਵਾ ਨਹੀਂ ਸੀ ਕਰਦੇ ਹਨਾ, ਅਗਲਾ ਸੇਵਾ ਕਰਦਾ ਸੀ, ਯਾਰ ਲੋਕ ਕੀ ਕਹਿਣਗੇ।
ਹੂੰ ਹੋਰ
ਸ਼ਹਿਰਾਂ ਸ਼ੂਰਾਂ 'ਚ ਤਾਂ ਅੱਧੇ ਪਿੰਡਾਂ 'ਚ ਅਗਲਾ ਕਹਿੰਦਾ ਲੋਕ ਕਹਿੰਦੇ ਆ, ਕਹੀ ਜਾਣਦੇ, ਅਸੀਂ ਨਹੀਂ ਸੇਵਾ ਸੂਵਾ ਕਰਦੇ, ਚੱਕ ਕੇ ਆਸ਼ਰਮ ਛੱਡਿਆ। ਲੋਕ ਕੀ ਕਹਿਣਗੇ, ਇਹ ਸਾਡੇ ਪੰਜਾਬ ਨੂੰ ਬਚਾਈ ਬੈਠਾ, ਲੋਕ ਕੀ ਕਹਿਣਗੇ।
ਸਹੀ ਗੱਲ ਹੈ।
ਜਿੱਦੇ ਸਾਡੇ ਪੰਜਾਬ ਦੇ ਵਿੱਚੋਂ ਇਹ ਗੱਲ ਨਿਕਲ ਗਈ ਨਾ, ਲੋਕ ਕੀ ਕਹਿਣਗੇ, ਤੂੰ ਇੱਥੇ ਵੇਖੀ ਅੰਗਰੇਜ਼ਾਂ ਵਾਲਾ ਹਾਲ ਹੁੰਦਾ। ਹੁਣ ਤਾਂ ਸ਼ਰਮ ਆ ਵੀ ਲੋਕ ਕੀ ਕਹਿਣਗੇ। ਜਿੱਦਾਂ ਲੋਕ ਕੀ ਕਹਿਣਗੇ ਨਿਕਲ ਗਿਆ, ਨਾ ਕੋਈ ਬੁੜੇ ਬੁੜੀ ਨੂੰ ਪੁੱਛੇ, ਇੱਥੇ ਮੇਰਾ ਸਾਲਾ ਚੱਲ ਸੋ ਚੱਲ ਹੀ ਹੈ। ਤਾਂ ਸਾਡਾ ਪਰਮਾਤਮਾ ਦੀ ਕਿਰਪਾ ਨਾਲ ਲੋਕ ਕੀ ਕਹਿਣਗੇ, ਇਹੀ ਪੰਜਾਬ ਨੂੰ ਬਚਾਈ ਬੈਠਾ
ਹੋਰ ਯਾਰ, ਪਹਿਲਾਂ ਦੇਖ ਲੈ ਡੱਬਾ ਲੈ ਕੇ ਟੱਟੀ ਬਾਹਰ ਜਾਂਦੇ ਹੁੰਦੇ ਨੇ ਖੇਤਾਂ 'ਚ।
ਹੈ। ਕਿਆ ਬਾਤ ਹੈ। ਹਾਂ ਹੈ ਹਾਂ,
ਓ ਯਾਰ ਮੇਰੀ ਗੱਲ ਸੁਣ, ਤੂੰ ਐਂ ਕਰ, ਇਹਨੂੰ ਵੀ ਬੰਦ ਹੀ ਕਰ ਦੇ, ਅਸੀਂ ਤਾਂ ਡੱਬਾ ਲੈ ਕੇ ਬਾਹਰ ਹੀ ਜਾਇਆ ਕਰਾਂਗੇ।
ਕਿਉਂ
ਚੰਗਾ ਕਰ ਦੇ, ਬੰਦ ਕਰ ਦੇ।
ਬੱਲੇ ਓ ਬੱਲੇ ਓ ਬੱਲੇ ਤੇਰੇ, ਤੂੰ ਤਾਂ ਉਹ ਗੱਲ ਕਰਤੀ ਅਗੇ ਗੰਜੀ ਨਾ ਨਹਾਵੇ ਤਾਂ ਨਾ ਨਹਾਵੇ, ਜੇ ਨਹਾਉਣ ਲੱਗ ਜੇ ਤਾਂ ਮਾਰ ਮਾਰ ਕੇ ਪਾਣੀ ਅਗੇ ਪਿੰਡਾ ਚੇੜ ਲੈਂਦੀ ਐ। ਨਾ ਹੁਣ ਤੂੰ ਮੇਰਾ ਵੀ ਬੰਦ ਕੰਮ ਕਰਨ ਨੂੰ ਫਿਰਦਾ, ਠੀਕ ਹੈ ਨਾ? ਇਹ ਤੈਨੂੰ ਰਾਏ ਮੈਂ ਟੱਟੂ ਦੀ ਦਿੱਤੀ, ਮੈਂ ਰਾਏ ਦਿੱਤੀ ਆ ਵੀ ਘਰੇ ਦੇਸੀ ਟੱਟੀਆਂ ਪਟਾਓ, ਨਾ ਕਿ ਬਾਹਰ ਜਾਣ ਨੂੰ। ਤੂੰ ਤਾਂ ਮੇਰਾ ਬਿਜ਼ਨਸ ਹੀ ਬੰਦ ਕਰਨ ਨੂੰ ਫਿਰਦਾ, ਠੀਕ ਹੈ?
ਚਲੋ ਉਧਰ ਮੈਸੇਜ ਦੇ ਦੇ ਹੁਣ ਉਹਨਾਂ ਨੂੰ।
ਤਾਂ ਬਾਬਿਓ, ਇਹ ਵੀਡੀਓ ਇਸ ਕਰਕੇ ਬਣਾਇਆ ਮੈਂ ਤਾਂ ਚਾਚਾ ਜੀ ਸਿਓ ਨੇ ਵੀ ਕੋਈ ਗਲਤ ਨਾ ਸਮਝੋ ਵੀ ਕਿਹੇ ਜਿਹਾ ਨਾਂ ਲਈ ਜਾਂਦਾ, ਪਰ ਇਹ ਵੀਡੀਓ ਬਣਾਉਣਾ ਮਜਬੂਰੀ ਸੀ। ਜਿਹੜੀਆਂ ਅਸੀਂ ਫਲਿੱਸਾਂ ਬਣਾਉਂਦੇ ਆ, ਉਹ ਚ ਕਿੰਨਾ ਪਾਣੀ ਵਿਅਰਥ ਹੀ ਵੇਸਟ ਹੋ ਜਾਂਦਾ।
ਮਜਬੂਰੀ ਹਾਂ। ਹੂੰ ਹੂੰ
ਸੋ ਜੇ ਪਿੰਡਾਂ 'ਚ ਪੱਟੀਆਂ ਹੋਣਗੀਆਂ, ਸਾਡਾ ਪਾਣੀ ਕਿੰਨਾ ਬਚਦਾ। ਸੋ ਦੇਸੀ ਤਰੀਕੇ ਨਾਲ ਟੱਟੀਆਂ ਪੱਟੋ ਤੇ ਪਾਣੀ ਬਚਾਓ, ਸਾਡਾ ਤਾਂ ਮਕਸਦ ਇਹੀ ਹੈ।
ਹੂੰ ਹੂੰ ਸਹੀ ਗੱਲ ਹੈ।
ਚਾਚਾ ਜੀ, ਹੋਰ ਤੂੰ ਕੁਝ ਬੋਲਣਾ ਤਾਂ ਬੋਲ ਸਕਦਾ।
ਨਹੀਂ ਬਸ ਠੀਕ ਹੈ, ਸਿਹਤ ਤੰਦਰੁਸਤ ਰਹਿੰਦੀ ਆ।
ਬਸ ਠੀਕ ਹੈ। ਹਾਂ, ਸਿਹਤ ਤੰਦਰੁਸਤ ਰਹਿੰਦੀ ਹੈ।
ਇੱਕ ਨਾਰਾ ਦੇ ਦੇ, ਨਾਰਾ ਦੇ ਦੇ ਇੱਕ
ਹਾਂ ਹਾਂ, ਨਾਰਾ ਇਹ ਹੈ ਵੀ ਆਪਣਾ ਪਾਣੀ ਬਚਾਓ, ਘਰੇ ਦੇਸੀ ਤਰੀਕੇ ਦੀ ਟੱਟੀ ਪਟਾਓ। <laughs> ਠੀਕ ਹੈ ਚਾਚਾ ਸਿੰਘ, ਮਾੜੇ ਜਿਹੇ ਡੋਡਿਆਂ ਦੇ ਚਮਚਾ ਲਵਾ ਹੁਣ। <laughs> ਮੈਂ ਸੋਚ ਵਾਲਾ ਦੇਤਾ, ਨਾਲੇ ਚਾਚੀ ਨੂੰ ਕਹਿ ਕੇ ਚਾਹ ਬਣਵਾ ਦੇ। ਮਾੜਾ ਜਿਹਾ ਐਂ ਕਰਕੇ, ਮਾੜਾ ਜਿਹਾ, ਮਾੜਾ ਜਿਹਾ ਚਾਚਾ, ਮਾੜਾ ਜਿਹਾ ਚਮਚਾ ਲਵਾ ਦੇ।
ਬਸ।